ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ, ਆਪਣਾ ਮੋਬਾਈਲ ਨੰਬਰ ਨੋਟ ਕਰੋ 9871823917। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਨੰਬਰ ਬਾਈਆਂ ਦਾ ਔਨ ਸਕਰੀਨ ਨਾਲ ਨੋਟ ਕਰ ਲਓ। ਅੱਜ ਦੀ ਵੀਡੀਓ ਫਿਰ ਆਪਾਂ ਪਿੰਡ ਦੀਨਾ ਸਾਹਿਬ ਤੋਂ ਕਵਰ ਕਰਾਂਗੇ ਜੀ। ਇੱਕ ਤੁਹਾਨੂੰ ਪ੍ਰੋਪਰ ਮਾਰਕੇ ਵਾਲੀ ਨੀਲੀ ਰਾਵੀ ਕਵਰ ਕਰਕੇ ਦੇਵਾਂਗੇ, ਰੇਟ ਜਮਾ ਜਾਇਜ਼ ਹੋਊ ਵੀ ਜਮਾ ਵੀਡੀਓ ਦੇ ਵਿੱਚ। ਤਿਆਰ ਦੁੱਧ ਵਾਲੀ ਹੈ ਜਮਾ, ਜੇਰ ਜੱਪੇ ਵਾਲੇ ਪਾਸਿਓਂ, ਸੂਏ ਵਾਲੇ ਪਾਸਿਓਂ, ਬੱਚਾ ਮਰਨ ਵਾਲੇ ਪਾਸਿਓਂ, ਚਾਰ ਚੁਫੇਰਿਓਂ ਹੋ ਜੋ ਬੇਫਿਕਰ ਜੀ। ਤੇ ਗੱਲਬਾਤ ਅੱਗੇ ਦੀ ਤਰ੍ਹਾਂ ਫੌਜੀ ਸਾਹਿਬ ਨਾਲ ਕਰਾਵਾਂਗੇ। ਰੇਟ ਬਾਈ ਦੇ ਹੁੰਦੇ ਆ ਜਮਾ ਜਾਇਜ਼ ਤੇ ਪਸ਼ੂ ਵੀ ਵੈਸੇ ਚੰਗਾ ਹੁੰਦਾ। ਆਪਣਾ ਕੰਮ ਆ ਸਿਰਫ ਵੀਡੀਓ ਕਵਰ ਕਰਨਾ, ਕਰਕੇ ਤੁਹਾਡੇ ਤੱਕ ਪਹੁੰਚਾ ਦੇਣਾ। ਗਾਂਹ ਦਾ ਕੰਮ ਰਹੇਗਾ ਤੁਹਾਡਾ ਜਾਂ ਜਿਹੜਾ ਫਾਰਮਰ ਵੇਚਦਾ ਉਹਨਾਂ ਦੀ ਸਿਰਦਰਦੀ ਹੈ ਜਾਂ ਤੁਹਾਡੀ ਸਿਰਦਰਦੀ ਹੈ ਵੀ ਤੁਸੀਂ ਕਿਹੜੇ ਲੋਟ ਅਗਲੇ ਨਾਲ ਡੀਲ ਕਰਦੇ ਹੋ ਤੇ ਕਿਵੇਂ ਤੁਸੀਂ ਪਸ਼ੂ ਦੀ ਖਰੀਦਦਾਰੀ ਕਰਦੇ ਹੋ। ਆਨਲਾਈਨ ਕਰਦੇ ਹੋ ਉਹ ਤੁਹਾਡੀ ਸਿਰਦਰਦੀ, ਆਫਲਾਈਨ ਕਰਦੇ ਹੋ ਉਹ ਵੀ ਤੁਹਾਡੀ ਸਿਰਦਰਦੀ। ਆਪਣਾ ਕੰਮ ਆ ਸਿਰਫ ਵੀਡੀਓ ਕਵਰ ਕਰਨਾ, ਕਰਕੇ ਤੁਹਾਡੇ ਤੱਕ ਪਹੁੰਚਾਉਣਾ। ਆਜੋ ਫੌਜੀ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਬੂਟੇ, ਕੀ ਹਾਲ ਆ?
ਬਹੁਤ ਵਧੀਆ ਜੀ, ਹੋਰ ਸੁਣਾਓ, ਠੀਕ ਠਾਕ ਹੋ?
ਹਾਂ ਠੀਕ ਆ ਬਾਈ, ਬਹੁਤ ਵਧੀਆ, ਬਹੁਤ ਵਧੀਆ।
ਪਹਿਲਾਂ ਤਾਂ ਨੰਬਰ ਬੋਲ ਦਈਏ ਜੀ।
ਨੰਬਰ 9464903560, ਨਾਮ ਮੇਰਾ ਜਾਂਟਾ ਫੌਜੀ, ਪਿੰਡ ਦੀਨਾ ਸਾਹਿਬ, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ ਵਾਲਾ ਜੀ।
ਓਕੇ, ਤੇ ਫੌਜੀ ਸਾਹਿਬ ਕਿਵੇਂ ਚੰਗਾ ਚੱਲਦਾ ਕੰਮ ਕਰਦਾ?
ਬਹੁਤ ਵਧੀਆ ਚੱਲਦਾ ਬਾਈ ਜੀ, ਆਪਣੇ ਚੈਨਲ ਨੂੰ ਬਹੁਤ ਜ਼ਿਆਦਾ ਮੋਹ ਪਿਆਰ ਕਰਦੇ ਦੋਸਤ ਸੱਜਣ।
ਓਕੇ ਜੀ, ਤੇ ਫੌਜੀ ਸਾਹਿਬ ਰਿਸਪੌਂਸ ਦੱਸ ਦਿਓ ਮਾੜਾ ਜਿਹਾ ਵੀ ਕਿੰਨੇ ਟਾਈਮ 'ਚ ਪਸ਼ੂ ਵਿਕ ਜਾਂਦੇ ਤੇ ਕਿੰਨੇ ਕੁ ਆਉਂਦੇ ਆ ਫੋਨ ਜੀ?
ਬਾਈ 10 ਮਿੰਟ ਹੀ ਲੱਗਦੇ ਆ, ਐਵੇਂ ਝੂਠ ਮਾਰੀਏ।
ਓਕੇ ਜੀ, ਇੱਕ ਚਲੋ ਤੁਹਾਡਾ ਰੇਟ ਵੀ ਜਾਇਜ਼ ਹੁੰਦਾ।
ਹਾਂਜੀ ਹਾਂਜੀ, ਬਾਕੀ ਜਿਵੇਂ ਕਹਿੰਦੇ ਆ ਗੱਲਬਾਤ ਉਹ ਤੁਹਾਨੂੰ ਬਹੁਤ ਵਧੀਆ ਆਉਂਦੀ, ਤਰੀਕੇ ਨਾਲ ਸੱਚਾਈ ਦਿਖਾਉਂਦੇ।
ਸੱਚਾਈ ਨਹੀਂ ਜੀ, ਠੀਕ ਆ।
ਹਾਂ
ਤੇ ਜਿਹੜੀ ਅੱਜ ਆਪਾਂ ਝੋਟੀ ਦੇਖੀ ਜਾਂਦੇ ਸਕਰੀਨ ਦੇ ਉੱਤੇ, ਜ਼ਿਲ੍ਹਾ ਆਪਾਂ ਨੂੰ ਮੋਗਾ, ਤਹਿਸੀਲ ਆ ਗਈ ਨਿਹਾਲ ਸਿੰਘ ਵਾਲਾ, ਹਨਾ?
ਹਾਂਜੀ ਹਾਂਜੀ ਬਾਈ ਜੀ।
ਤੇ ਨੇੜੇ ਤੇੜੇ ਇੱਧਰ ਬਠਿੰਡੇ ਜ਼ਿਲ੍ਹੇ ਦਾ ਪਿੰਡ ਕਾਂਗੜਾ ਆ ਗਿਆ, ਭਗਤਾ ਭਦੌੜ, ਤੇ ਇਧਰਲੇ ਪਾਸੇ ਨਿਹਾਲ ਸਿੰਘ ਵਾਲਾ, ਵਿਚਾਲੇ ਜੇ ਆਪਣਾ ਆ ਗਿਆ ਪਿੰਡ।
ਹਾਂਜੀ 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 ਬਾਈ ਜੀ।
ਤੇ ਜਿਹੜੀ ਆਪਾਂ ਅੱਜ ਝੋਟੀ ਦੇਖੀ ਨੇ, ਇੱਕ ਹੀ ਦਿਖਾਉਣੀ ਹੈ ਹਨਾ?
ਹਾਂਜੀ ਬਾਈ ਜੀ,
ਤੇ ਚਵਾਈ ਕਰ ਦਿਆਂਗੇ ਜੀ ਇਹਦੀ?
ਚਵਾਈ ਕਰ ਦਾਂਗੇ ਬਾਈ।
ਓਕੇ, ਚਵਾਈ ਕਰ ਦਿਆਂਗੇ। ਤੇ ਕਿੰਨੇ ਦਿਨਾਂ ਦਾ ਬੱਚਾ ਇਹਦਾ ਜੀ?
ਇਹ ਬਾਈ 20 ਦਿਨ ਹੋ ਗਏ ਪ੍ਰੋਪਰ, ਅੱਜ ਕੋਈ 25 ਲਾ ਲੇ, ਕੋਈ ਮਹੀਨਾ ਲਾ ਲੇ, ਕੱਟਾ ਆ ਗਿਆ।
ਕੱਟਾ ਆ ਗਿਆ ਮਗਰ, ਕੱਟਾ ਬਰੀਡ ਤੋਂ ਬਾਹਰ ਆ ਜੀ, ਅਗਲੇ ਨੇ ਦੂਜਾ ਟੀਕਾ ਭਰਾਤਾ।
ਹਾਂ,
ਤੇ ਝੋਟੀ ਹੈ ਜਿਹੜੀ ਤੁਹਾਨੂੰ ਨੇੜ ਤੋਂ ਕੈਮਰਾ ਟੇਢੇ ਕੱਟ ਵਾਲੀ ਜੀ, ਅੱਖਾਂ ਦੀਆਂ ਨਿਸ਼ਾਨੀਆਂ, ਮੂਹਰੇ ਨਿਸ਼ਾਨੀਆਂ, ਪਿੱਛੇ ਨਿਸ਼ਾਨੀਆਂ।
ਉਹ ਪਿਓਰ ਨੀਲੀ ਆ।
ਤੇ ਫੌਜੀ ਸਾਹਿਬ ਦੁੱਧ ਕਿੰਨਾ ਰੈਡੀ ਆ?
ਦੁੱਧ ਬਾਈ ਜੀ ਇਸ ਟਾਈਮ ਇਹਦੇ ਥੱਲੇ 12 ਕਿਲੋ, ਆਪਾਂ 10 ਕਿਲੋ ਮੰਨ ਕੇ ਦੇਣੀ।
10 ਲੀਟਰ ਭਵਾਂ ਦੀ ਠੰਡਾ ਕਰਕੇ ਜਮਾ 15-20 ਮਿੰਟ ਦੁੱਧ ਰੱਖ ਕੇ ਬਹਿ ਕੇ ਕੋਲੇ ਬੰਦਾ ਨਾਲੇ ਪੀਵੇ ਚਾਹ ਪਾਣੀ, ਫੇਰ ਮਿਣ ਕੇ ਲੈ ਕੇ ਜਾਵੇ।
ਹਾਂ ਆ ਹਾਂ ਹਾਂ, ਫੇਰ ਮਿਣ ਕੇ ਲੈ ਕੇ ਜਾਓ
ਤੇ ਫੌਜੀ ਸਾਹਿਬ ਦਾ ਆਫ ਕੈਮਰਾ ਵੀ ਕਹਿਣਾ ਵੀ ਜੇ ਤਾਂ ਵੱਧ ਗਿਆ ਭੋਰਾ ਫੇਰ ਨਜ਼ਾਰਾ, ਤੇ ਘਟੇ ਦਾ ਤਾਂ ਕੀ ਨਜ਼ਾਰਾ ਹੈਗਾ।
ਘਟੇ। ਹਾਂ ਸਹੀ ਗੱਲ ਹੈ ਜੀ।
ਓਕੇ ਜੀ, ਖੋਲੋ ਇਹਨੂੰ, ਤੋਰਾ ਕਰਾ ਕੇ ਚੈੱਕ। ਚੰਗੀ ਹੈ ਜੀ। ਬਾਕੀ ਦੀ ਗੱਲ ਝੋਟੀ ਸੂਆ ਆਪਾਂ ਭੁੱਲ ਗਏ ਜੀ, ਕਿਹੜਾ ਇਹ?
ਸੂਆ ਹੈ ਬਾਈ, ਆਪਾਂ ਤਾਂ ਪਹਿਲਾਂ ਮੰਨ ਕੇ ਲਈ ਆ, ਚੌਗੀ ਆ ਮੂੰਹੋਂ, ਮੰਨਣ ਵਾਲਾ ਬੇਸ਼ੱਕ ਦੂਜਾ ਮੰਨ ਲੈ।
ਦੂਜਾ ਮੰਨ ਲੈ। ਓਕੇ ਜੀ, ਬੱਚੇ ਬੁੱਚੇ ਜੇ ਤੁਸੀਂ ਗਾਂਹ ਲਾਓਗੇ ਚੰਗਾ ਟੀਕਾ ਭਰਾ ਕੇ, ਚੰਗੇ ਸੀਮਨ ਦਾ ਜੇ ਤੇ ਪ੍ਰਯੋਗ ਕਰੋਗੇ ਤੇ ਇਹਨੇ ਚੰਗੀ ਨਿਖਰ ਆਉਣਾ ਗਾਂਹ ਤੇ ਚੰਗੀ ਇਹਨੇ ਬੱਚੇ ਪਾਉਣੇ ਆ।
ਇਧਰ ਆ ਜਾ।
ਦੁੱਧ ਰੈਡੀ ਵਾਲੀ ਹੈ ਜੀ। ਦੁਪਹਿਰ ਦੇ ਟਾਈਮ ਆਪਾਂ ਵੀਡੀਓ ਬਣਾ ਰਹੇ ਹਾਂ, ਤੁਹਾਨੂੰ ਟਾਈਮ ਵੀ ਦਿਖਾਵਾਂਗੇ ਤੇ ਤਰੀਕ ਵੀ ਬੋਲਾਂਗੇ ਵਿੱਚ। ਆਹ ਦੇਖੋ ਜੀ, ਤੇ ਕੱਦ ਕਾਠ ਦੀ ਵਧੀਆ ਪੂਰੀ, ਸਿੰਗ ਸੱਲਾ ਇੱਕ ਨੰਬਰ। ਛੱਡ ਲਓ ਜੀ ਫਿਰ ਬੱਚਾ ਇਹ ਥੱਲੇ, ਕਰਾ ਦਈਏ ਭੈਣ ਭਰਾਵਾਂ ਨੂੰ ਇਹਦੀ ਚਵਾਈ ਚੈੱਕ।
ਐਂਡ ਤਾਈਂ ਸਾਰੀ ਵੀਡੀਓ ਦੇਖ ਲਿਓ, ਉਸ ਤੋਂ ਬਾਅਦ ਚਲਾ ਲਿਓ ਬਾਈ ਨੂੰ ਫੋਨ। ਫੁੱਲ ਤਸੱਲੀ ਕਰ ਲਿਆ ਕਰੋ ਜੀ, ਦੇਖਣ ਸਾਰ ਵੀਡੀਓ ਜਾਂ ਫੋਟੋ ਦੇਖ ਕੇ ਫੋਨ ਨਾ ਲਾਇਆ ਕਰੋ, ਪਹਿਲਾਂ ਸਾਰੀ ਵੀਡੀਓ ਦੇਖ ਲਿਆ ਕਰੋ ਵੀ ਕੀ ਇਹਦੇ ਵਿੱਚ ਦੱਸਿਆ ਗਿਆ, ਵੀਡੀਓ ਦੇ ਵਿੱਚ ਕਿੰਨਾ ਦੁੱਧ ਚੋ ਕੇ ਦਿਖਾਇਆ ਗਿਆ ਜਾਂ ਕੀ ਦੱਸਦੇ ਹੈਗੇ। ਫਿਰ ਪ੍ਰੋਪਰ ਜੇ ਕੋਈ ਭੈਣ ਭਰਾ ਤੁਹਾਡਾ ਜਾਣਕਾਰੀ ਵਾਲਾ ਹੁੰਦਾ ਬੇਸ਼ੱਕ ਦੀ ਉਹਨੂੰ ਦਿਖਾ ਲਿਆ ਕਰੋ, ਉਦੋਂ ਬਾਅਦ ਚ ਪ੍ਰੋਪਰ ਤਸੱਲੀ ਨਾਲ ਸੌਦਾ ਕਰਿਆ ਕਰੋ, ਚੱਲ ਕਾਹਲੀ ਨਾ ਕਰਿਆ ਕਰੋ, ਕਿਉਂਕਿ ਤੁਸੀਂ ਪੈਸੇ ਦੇਣੇ ਆ ਚਾਚੇ ਤਾਏ ਭੈਣ ਭਰਾ ਨੂੰ, ਜਿਹਨੂੰ ਵੀ ਦਿਖਾਉਣੀ ਆ ਪਹਿਲਾਂ ਦਿਖਾ ਕੇ।
ਸਾਈ ਪਾਉਣ ਲੱਗੇ ਕਾਹਲੀ ਨਾ ਕਰਿਆ ਕਰੋ। ਆ
ਤੇ ਕੱਦ ਕਾਠ ਮੈਂ ਜਿੰਨਾ ਕੁ ਬੋਲਤਾ ਉਹਦੀ ਮੇਰੀ ਗਾਰੰਟੀ ਹੋਊ, ਜਿੰਨੀਆਂ ਕੁ ਧਾਰਾਂ ਮੇਰੇ ਸਾਹਮਣੇ ਮਾਰੀਆਂ ਗਈਆਂ ਉਹਦੀ ਵੀ ਮੇਰੀ ਗਾਰੰਟੀ ਹੋਊਗੀ। ਤੇ ਦੂਜੀ ਤੁਸੀਂ ਆਪਦੀ ਗਾਰੰਟੀ ਜ਼ਰੂਰ ਆਪਦੇ ਹਿਸਾਬ ਨਾਲ ਖਰੀਦਣਾਗਾ। ਆਹ ਦੇਖੋ ਜੀ ਬੱਚਾ ਚੁੰਘਦਾ ਤੁਸੀਂ ਦੇਖ ਸਕਦੇ ਹੋ, ਤੇ ਬਸ ਮਾਰ ਲਓ। ਆਹ ਦੇਖੋ ਜੀ ਬੱਚਾ ਚੁੰਘ ਲਿਆ ਗਾ ਤੁਹਾਡੇ ਸਾਹਮਣੇ, ਤੇ ਚੁਆਈ ਤੁਹਾਨੂੰ ਕਰਾ ਦਿਆਂ ਪ੍ਰੋਪਰ ਚੈੱਕ, ਤੇ ਰੇਟ ਵੀ ਡਿਟੇਲ ਸਾਰੀ ਵੀਡੀਓ ਦੇ ਵਿੱਚ ਕਰਾ ਦਿਆਂ ਰੇਟ ਰੂਟ ਦੀ। ਤੇ ਪਸਮਾ ਲਓ ਜੀ। ਆਹ ਦੇਖੋ ਜੀ 2:47 28 ਤਰੀਕ 2025 ਤੇ 11ਵੇਂ ਮਹੀਨੇ ਦੇ ਆਪਾਂ ਸ਼ਾਮ ਨੂੰ 2:48 ਹੋ ਚੁੱਕੇ ਆ ਜੀ।
ਲੈ
ਆਹ ਦੇਖੋ, ਠੀਕ ਹੈ ਜੀ।
ਲੈ
ਤੇ ਵਿੱਚ ਭੈਣ ਭਰਾ ਫੇਰ ਵੀ ਕਹਿੰਦੇ ਤਰੀਕ ਨਹੀਂ ਬੋਲੀ, ਆਪਾਂ ਦਿਖਾ ਦੇ ਦੀ ਤਰੀਕ ਜੀ। ਆ ਚੱਕੋ ਤੇ ਚਬਾਈ ਤੁਹਾਨੂੰ ਕਰ ਦਿਆਂਗੇ। ਆ ਲਓ ਜੀ, ਬਹੁਤ ਸੋਹਣੇ ਥਣ ਕੱਢਿਆ ਜੀ, ਹਨਾ, ਪੂਰਾ ਪ੍ਰੋਪਰ ਥਣ ਕੱਢਿਆ ਜੀ।
ਹਾਂਜੀ ਹਾਂਜੀ,
ਚਲੋ ਜੀ, ਮਾੜਾ ਤੁਸੀਂ ਝੋਟੀ ਵਾਲੀ ਸਾਈਡ ਨੂੰ ਹੋ ਜਾਓ ਜੀ।
ਉਹ
ਹਾਂਜੀ ਬਸ ਓਕੇ। ਅੱਜ ਕੋਈ ਚਵਾਈ ਪੋਲੀ ਤੇ ਨਰਮ ਆ। ਵੀਡੀਓ ਜ਼ਰੂਰ ਥੋੜੀ ਜਿਹੀ ਲੰਮੀ ਹੋ ਜਾਂਦੀ ਹੈ, ਉਸ ਹਿਸਾਬ ਨਾਲ ਜੱਜਮੈਂਟ ਕਰ ਲਿਆ ਕਰੋ।
ਧਾਰ ਲੈਣੀ ਆ।
ਬਾਕੀ Dhillon dairy farm Bathinda channel ਦੇਖਣਾ ਇਹਦਾ ਸਾਰੇ ਭੈਣ ਭਰਾਵਾਂ ਦਾ ਦੁਬਾਰਾ ਤੋਂ ਫੇਰ ਧੰਨਵਾਦ ਹੈ ਜੀ। ਐਂ ਪਿਆਰ ਦਿੰਦੇ ਰਹੋ, ਆਪਾਂ ਚੰਗੇ ਤੋਂ ਚੰਗਾ ਪਸ਼ੂ ਤੁਹਾਡੇ ਵਾਸਤੇ ਕਵਰ ਕਰਕੇ ਦਿੰਦੇ ਰਹੇ। ਹਮੇਸ਼ਾ ਕੋਸ਼ਿਸ਼ ਹੁੰਦੀ ਹੈ ਵੀ ਆਪਾਂ ਦੁਪਹਿਰ ਦੇ ਟਾਈਮ ਜਾਂ ਆਥਣ ਦੇ ਟਾਈਮ ਜਾ ਕੇ ਚਵਾਈ ਤੁਹਾਨੂੰ ਕਰਕੇ ਦਿਖਾ ਦਈਏ, ਕਿਉਂਕਿ ਕਿਸੇ ਭੈਣ ਭਰਾ ਕੋਲੇ ਅੱਜ ਕੱਲ੍ਹ ਟਾਈਮ ਹੈ ਨਹੀਂਗਾ। ਉਸ ਹਿਸਾਬ ਨਾਲ ਤੁਹਾਡੀ ਚਵਾਈ ਇੱਕ ਅੱਧੇ ਪਸ਼ੂ ਦੀ ਜ਼ਰੂਰ ਸ਼ਾਮ ਵਾਲੇ ਦੀ ਕਰਕੇ ਦਿਖਾਵਾਂਗੇ ਜੀ, ਤੇ ਸਾਰੀ ਦਿਹਾੜੀ ਨਹੀਂ ਵੀ ਹੁੰਦੀ। ਚਲੋ ਮੂਹਰਲੇ ਥਣਾਂ ਦੀ ਚਵਾਈ ਹੋ ਗਈ ਕੰਪਲੀਟ ਜੀ। ਹੁਣ ਆਪਾਂ ਤੁਹਾਨੂੰ ਪਿਛਲੇ ਥਣਾਂ ਦੀ ਚਵਾਈ ਕਰਕੇ ਦਿਖਾ ਦਿਆਂਗੇ। ਸੁਬਾਹ ਤੁਸੀਂ ਆਨਲਾਈਨ ਚਵਾਈ ਵੀ ਕਰ ਸਕਦੇ ਹੋ ਵੀਡੀਓ ਕਾਲ ਦੇ ਉੱਤੇ।
ਧਾਰ ਮੋਟੀ ਆ ਤੇ ਪੋਲੀ ਆ।
ਓਕੇ ਜੀ, ਧਾਰ ਦਿਸੀ ਜਾਂਦੀ ਹੈ ਬਾਈ। ਤੇ ਦੁੱਧ ਦੀ ਜੱਜਮੈਂਟ ਉਸ ਹਿਸਾਬ ਨਾਲ ਕਰਿਓ 2 2.75 ਦੇ ਹਿਸਾਬ ਨਾਲ, ਹਨਾ।
ਹਾਂਜੀ,
ਰੇਟ ਤੁਹਾਨੂੰ ਜ਼ਰੂਰ ਦੱਸਦਾ, ਪਹਿਲਾਂ ਸਾਰੀ ਵੀਡੀਓ ਦੇਖ ਲਓ ਜੀ, ਲਾਸਟ ਦੇ ਵਿੱਚ ਰੇਟ ਦੱਸਾਂਗੇ। ਚਵਾਈ ਦਾ ਫਿਰ ਖੜਕਾ ਪੂਰਾ ਹੁੰਦਾ ਹਨਾ।
ਹਾਂਜੀ ਬਾਈ ਜੀ, ਹਾਂਜੀ। ਜਿੰਨੀਆਂ ਮੈਸਾਂ ਆਪਾਂ ਚੋਈਆਂ ਉਹਨਾਂ ਨੂੰ ਸਾਰਿਆਂ ਨਾਲ ਪੋਲੀ ਆ।
ਨਹੀਂ ਠੀਕ ਹੈ ਜੀ, ਬਾਕੀ ਦਾ ਅਗਲਾ ਪੋਲੀ ਕਰ ਵਾਲੀ ਦੀ ਦੇਖ ਲਿਆ, ਬਹੁਤ ਸਾਫ਼ ਆ ਗਈ ਚਵਾਈ ਦੀ। ਬਾਕੀ ਦਾ ਠੋਸ ਹਵਾਨੇ ਵਾਲੀ ਹੈ ਜੀ ਹਨਾ, ਫਿੱਟ ਫਾਟ ਹਵਾਨਾ ਇੱਟ ਵਰਗਾ ਠੋਸ।
ਹਾਂ ਹਾਂ, ਜਮਾਂ ਫਿੱਟ।
ਤੇ ਕਿੰਨੇ ਕੁ ਵਜੇ ਦੀ ਤੜਕੇ ਚਵਾਈ ਹੈ ਜੀ ਫਿਰ?
ਤੜਕੇ ਬਾਈ ਉਹੀ 5:30 ਪੌਣੇ ਛੇ।
5:30।
ਹਾਂਜੀ
ਉਹੀ ਫਿਰ 2.5 ਤੋਂ 2.75 ਘੰਟੇ ਆਪਾਂ ਪਹਿਲਾਂ ਮੱਝ ਚੋ ਰਹੇ ਹਾਂ।
ਹਾਂਜੀ ਹਾਂਜੀ।
2.5 2.75 ਘੰਟੇ ਆਪਾਂ।
ਹੁਣ ਭੈਣ ਭਾਈਆਂ ਨੂੰ ਪਤਾ ਹੀ ਆ ਹਨਾ, ਹਰੇਕ ਉਦੋਂ 10 ਮਿੰਟ ਹੀ ਲੱਗੇ ਜਿਹੜੀ ਆਪਾਂ 3 ਵਜੇ ਚੋਈ ਆ ਪਰਸੋਂ ਉੱਥੇ।
ਹਾਂਜੀ ਹਾਂਜੀ ਹਾਂਜੀ। ਬਾਕੀ ਇਹ ਜਿਹੜੀ ਫੌਜੀ ਸਾਹਿਬ ਦੀ ਚਵਾਈ ਆ, ਘੱਟ ਚੋਂਦੇ ਆ ਪਸ਼ੂ ਤੇ ਚਵਾਈ ਝੱਗ ਝੁੱਗ ਤਾਂ ਜਮੇ ਨਹੀਂ ਹੁੰਦੀ, ਦੁੱਧ ਹੀ ਹੁੰਦਾ ਸਾਰਾ ਰੀਹ ਨਾਲ।
ਹਾਂ, ਆਪਾਂ ਹੌਲੀ ਹੌਲੀ ਚੋਣ ਵਾਲੇ ਆ
ਹਾਂਜੀ ਹਾਂਜੀ। ਇਹਦੇ 'ਚ ਕੋਈ ਸ਼ੱਕ ਨਹੀਂ ਰਹਿ ਜਾਂਦੀ ਜੋ ਤੁਹਾਨੂੰ ਸਾਹਮਣੇ ਖਾਲੀ ਕਰਕੇ ਤਰੀਕ ਬੋਲਤੀ ਤੇ ਟਾਈਮ ਦਿਖਾਤਾ ਵੀ ਇਸ ਟਾਈਮ ਖਾਲੀ ਕਰੀ, ਉਹ ਖਾਲੀ ਕਰੀ ਦੀ ਆਪਣੀ ਜ਼ਿੰਮੇਵਾਰੀ ਹੋਊ। ਜੇ ਤੁਸੀਂ ਹੁਣ ਆਪ ਖੇਚਲ ਨਾ ਕਰੋਗੇ ਫਿਰ ਉਹ ਤੁਹਾਡਾ ਕਸੂਰ ਹੈ।
ਬਾਈ। ਤਈਓ ਤੇਰਾ 10 ਮਿੰਟ ਖਰਾਬ ਕਰਾਈਦੇ ਆ ਤਸੱਲੀ ਕਰਾਉਣ ਦੇ ਮਾਰੇ।
ਹਾਂਜੀ, ਵੀ ਅਗਲੇ ਨੂੰ ਸਾਹਮਣੇ ਵਿਹਲੀ ਕਰਤੀ, ਹੁਣ ਤੁਸੀਂ ਆ ਕੇ ਚੋਵੋ, ਟਾਈਮ ਤੋਂ ਟਾਈਮ ਆ ਕੇ ਚੋਲੋ। ਦੁੱਧ 10 ਕਿਲੋ ਕਿਹਾ, ਕਹਿੰਦੇ ਪਾਈਆ ਵੀ ਨਹੀਂ ਘਟਦਾ, ਫੌਜੀ ਸਾਹਿਬ ਦਾ ਕਹਿਣਾ।
ਦੁੱਧ ਹੈਗਾ ਝੋਟੀ ਥੱਲੇ 12 ਕਿਲੋ, ਆਪਾਂ 10 ਮੰਨ ਕੇ ਦੇਣੀ ਆ।
ਠੀਕ ਹੈ ਜੀ, ਠੀਕ ਹੈ। ਉਹ 5 ਲੀਟਰ ਦੇ ਨੇੜੇ ਤਾਂ ਹੁਣ ਵੀ ਇਹਨੇ ਮੈਨੂੰ ਲੱਗਦਾ 2-2.5 ਵਜੇ ਵੀ ਕੱਢ ਦੇਣਾ ਜੀ।
ਆਰਾਮ ਨਾਲ ਕੱਢ ਦੇਣਾ ਹੀ, ਆਰਾਮ ਨਾਲ।
ਹਾਂਜੀ।
ਜੇ ਆਪਣੀ ਚੋਈ ਹੁੰਦੀ ਆ ਇੱਕ ਦੋ ਦਿਨ ਤਾਂ ਹੀ ਆਪਾਂ ਗਾਰੰਟੀ ਲੈਨੇ ਆ।
ਆਹੋ, ਪਹਿਲਾਂ ਚੈੱਕ ਕਰ ਲਿਆ ਕਰੋ, ਲਿਆ ਕੇ ਚੈੱਕ ਕਰੀ ਹੋਵੇ ਫਿਰ ਆਪਾਂ ਹਿੱਕ ਥਾਪੜ ਕੇ ਕਹਿ ਸਕਦੇ ਹਾਂਜੀ।
ਹਾਂ, ਹਿੱਕ ਥਾਪੜ ਕੇ। ਹੁਣ ਆਪਾਂ ਤਾਂ ਹੀ ਕਹਿੰਦੇ 12 ਕਿਲੋ ਹੁੰਦੀ ਆ ਇਹ, 5 ਤਾਂ ਹੁਣੀ ਕੱਢ ਦੇਣਾ, ਆਪਾਂ 3 ਵਜੇ ਚੋਨੇ ਆ।
ਓਕੇ ਜੀ। ਹਾਂਜੀ ਹਾਂਜੀ ਹਾਂਜੀ। ਬਾਕੀ ਤਾਂ ਬਰੀਡ ਦੇ ਵਿੱਚ ਕੋਈ ਕਮੀ ਨਹੀਂ ਜੀ, ਦੁਬਾਰਾ ਫਿਰ ਤੁਹਾਨੂੰ ਦੱਸ ਦਿਆਂ, ਬਰੀਡ ਪੂਰੀ ਚੰਗੀ ਹੈ ਜੀ।
ਰੇਟ ਕੀ ਆ ਗਿਆ ਜੀ ਇਹਦਾ?
ਰੇਟ ਬਾਈ ਮੰਗਦੇ ਆਪਾਂ 1,10,000 ਰੁਪਿਆ।
ਮਾਨਤਾਨ ਵਿੱਚੋਂ
ਇੱਕ ਪੰਜ ਦੀ ਛੱਡਣੀ ਆ।
ਆ ਚੱਕੋ ਜੀ, ਇਹ ਚੋਂ ਵੀ ਥੋੜਾ ਬਹੁਤਾ ਮਾਨਤਾਨ ਹੋ ਜਾਊਗਾ। ਤੁਹਾਡੀਆਂ ਜਿਹੜੀਆਂ ਇੰਤਜ਼ਾਰ ਦੀਆਂ ਘੜੀਆਂ ਸੀ ਉਹ ਖਤਮ ਹੋ ਗਈਆਂ ਰੇਟ ਦੀਆਂ ਹਨਾ।
ਹਾਂਜੀ।
ਤੇ ਗੁੱਸਾ
ਆ ਲੋ ਦੁੱਧ ਮਿਲਣਾ ਮਿਲ ਲੈਣੇ 5 ਕਿਲੋ ਤੋਂ ਉੱਤੇ ਆ।
ਓਕੇ ਜੀ, ਹੈਗਾ ਜੀ, ਝੱਗ ਝੁੱਗ ਹੈ ਨਹੀਂ, ਰੀਜਨਲ ਦੁੱਧ ਹੀ ਆ। ਬਾਕੀ ਮੰਨਣਾ ਤੁਸੀਂ ਜਿੰਨਾ ਮਰਜ਼ੀ ਮੰਨ ਲਿਓ, ਅਸੀਂ ਜਿੰਨਾ ਕੁ ਸਾਨੂੰ ਨੌਲੇਜ ਅਸੀਂ ਦੱਸਤਾ ਵੀ ਇੰਨਾ ਹਨਾ।
ਹਾਂ ਹਾਂ।
ਤੇ 1 ਲੱਖ 10 ਆ ਤੇ 5 ਦੇ ਵਿੱਚ ਤੁਹਾਡਾ ਮਾਨਤਾਨ ਹੋ ਜਾਣਾ, ਬੱਚੇ ਨੂੰ ਵੀ ਥੋੜਾ ਬਹੁਤਾ ਦੁੱਧ ਜ਼ਰੂਰ ਛੱਡਤਾਗਾ। ਤੇ ਕਰ ਲਿਓ ਬਾਈ ਨਾਲ ਸੰਪਰਕ ਜੀ ਜ਼ਰੂਰ।
ਚੱਲ
ਪਿੰਡ ਦੀਨਾ ਸਾਹਿਬ, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ ਵਾਲਾ। ਨੰਬਰ ਫੌਜੀ ਸਾਹਿਬ ਫੇਰ ਬੋਲ ਦਿਓ।
ਨੰਬਰ ਹੈਗਾ ਜੀ ਆਪਣਾ 9464903560, ਨਾਮ ਮੇਰਾ ਜਾਂਟਾ ਫੌਜੀ, ਪਿੰਡ ਦੀਨਾ ਸਾਹਿਬ, ਤਹਿਸੀਲ ਨਿਹਾਲ ਸਿੰਘ ਵਾਲਾ, ਜ਼ਿਲ੍ਹਾ ਮੋਗਾ ਜੀ।
ਜ਼ਰੂਰ ਕਰਿਓ ਸੰਪਰਕ। ਬਾਕੀ ਸਾਰੇ ਵੀਰਾਂ ਦਾ ਐਂਡ ਤਾਈਂ ਵੀਡੀਓ ਦੇਖਣ ਲਈ, ਚੈਨਲ ਨੂੰ ਪਿਆਰ ਦੇਣ ਲਈ ਤਹਿ ਦਿਲ ਤੋਂ ਧੰਨਵਾਦ। ਇੱਕ ਝੋਟੀ ਸੀ, ਇੱਕ ਤੁਹਾਨੂੰ ਕਵਰ ਕਰਕੇ ਦਿੱਤੀ ਆ। ਸਾਰੇ ਮੇਰੇ ਭੈਣ ਭਰਾਵਾਂ ਦਾ ਫੇਰ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਨਾਲ।
ਸਤਿ ਸ੍ਰੀ ਅਕਾਲ।